ਇਹ ਤਸਵੀਰਾਂ ਦੇਖ ਕੇ ਤੁਹਾਨੂੰ ਲੱਗ ਰਿਹਾ ਹੋਣਾ ਕਿ ਲੋਕ ਹੋਲੀ ਦੇ ਰੰਗ ਦੇ ਵਿੱਚ ਰੰਗੇ ਹੋਏ ਨੇ, ਨੱਚ ਟੱਪ ਰਹੇ ਨੇ, ਪਰ ਇੱਥੇ ਜ਼ਰਾ ਰੁਕੋ। ਹਵਾ 'ਚ ਜੋ ਉੱਡਦਾ ਦਿਖਾਈ ਦੇ ਰਿਹਾ ਹੈ, ਉਹ ਰੰਗ ਨਹੀਂ, ਸਗੋਂ ਲਾਸ਼ਾਂ ਦੇ ਸਾੜੇ ਜਾਣ ਤੋਂ ਬਾਅਦ ਜੋ ਰਾਖ ਬਚਦੀ ਹੈ, ਉਸ ਨਾਲ ਲੋਕ ਹੋਲੀ ਖੇਡ ਰਹੇ ਨੇ। ਜੀ ਹਾਂ, ਇਸ ਪਿੱਛੇ ਸਦੀਆਂ ਪੁਰਾਣੀ ਮਾਨਤਾ ਹੈ। ਭਾਰਤ ਦੇ ਵਿੱਚ ਰੰਗਾਂ ਦੇ ਤਿਉਹਾਰ ਹੋਲੀ ਦਾ ਬਹੁਤ ਮਹੱਤਵ ਹੈ। ਕਈ ਖੇਤਰਾਂ ਵਿੱਚ ਤਾਂ ਹੋਲੀ 15 ਦਿਨ ਪਹਿਲਾਂ ਤੋਂ ਹੀ ਸ਼ੁਰੂ ਹੋ ਜਾਂਦੀ ਹੈ। ਮਥੁਰਾ ਦੀ ਲੱਠਮਾਰ ਹੋਲੀ, ਬਰਸਾਨੇ ਦੀ ਰੰਗਾਂ ਵਾਲੀ ਹੋਲੀ, ਵਰਿੰਦਾਵਨ ਦੀ ਫੁੱਲਾਂ ਵਾਲੀ ਹੋਲੀ ਤੇ ਲੱਡੂ ਮਾਰ ਹੋਲੀ ਦੇ ਲਈ ਕਾਫੀ ਪ੍ਰਚਲਿਤ ਨੇ। ਪਰ ਭਾਰਤ ਦੇ ਵਿੱਚ ਇੱਕ ਅਜਿਹੀ ਵੀ ਥਾਂ ਹੈ ਜਿੱਥੇ ਚਿਖਾ ਦੀ ਰਾਖ ਦੇ ਨਾਲ ਹੋਲੀ ਖੇਡੀ ਜਾਂਦੀ ਹੈ। ਦੱਸਦੀ ਕਿ ਉੱਤਰ ਪ੍ਰਦੇਸ਼ ਦੇ ਕਾਸ਼ੀ ਯਾਨੀ ਵਾਰਾਣਸੀ ਦੇ ਵਿੱਚ ਇੱਕ ਘਾਟ ਹੈ ਜਿੱਥੇ ਰੰਗਾਂ ਦਾ ਨਹੀਂ, ਸਗੋਂ ਚਿਖਾ ਦੀ ਰਾਖ ਦੇ ਨਾਲ ਇੱਥੇ ਹੋਲੀ ਖੇਡੀ ਜਾਂਦੀ ਹੈ। ਹਰ ਸਾਲ ਰੰਗਭਰੀ ਇਕਾਦਸ਼ੀ ਦੇ ਦਿਨ ਅਤੇ ਉਸ ਦੇ ਅਗਲੇ ਦਿਨ ਉੱਤਰ ਪ੍ਰਦੇਸ਼ ਦੇ ਕਾਸ਼ੀ ਦੇ ਦੋ ਘਾਟ, ਮਣੀਕਰਨਿਕਾ ਘਾਟ ਤੇ ਮਹਾਸ਼ਮਸ਼ਾਨ ਹਰੀਸ਼ਚੰਦ ਘਾਟ ਤੇ ਚਿਖਾ ਦੀ ਰਾਖ ਵਾਲੀ ਹੋਲੀ ਖੇਡੀ ਜਾਂਦੀ ਹੈ। ਇਹ ਹੋਲੀ ਬਿਲਕੁਲ ਅਲੱਗ ਹੈ ਤੇ ਖਾਸ ਹੈ ਕਿਉਂਕਿ ਚਿਖਾ ਦੀ ਰਾਖ ਦੇ ਨਾਲ ਸਿਰਫ ਤੇ ਸਿਰਫ ਇਹ ਦੋ ਘਾਟਾਂ ਤੇ ਹੀ ਹੋਲੀ ਖੇਡੀ ਜਾਂਦੀ ਹੈ। ਇਸ ਲਈ ਇੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਹੋਲੀ ਮਨਾਉਣ ਲਈ ਆਉਂਦੇ ਨੇ। ਦੱਸਦੇ ਕਿ ਕਾਸ਼ੀ ਦੇ ਵਿੱਚ ਅੱਜ ਨਹੀਂ, ਸਗੋਂ ਕਈ ਸਮਿਆਂ ਤੋਂ ਅਜਿਹੀ ਹੋਲੀ ਖੇਡੀ ਜਾ ਰਹੀ ਹੈ। ਦਰਅਸਲ ਇਹ ਪਰੰਪਰਾ ਕਾਫੀ ਪੁਰਾਣੀ ਮੰਨੀ ਜਾਂਦੀ ਹੈ। ਮਾਨਤਾ ਦੇ ਮੁਤਾਬਕ ਇਸ ਦਿਨ ਭਗਵਾਨ ਸ਼ਿਵ ਮਾਤਾ ਪਾਰਵਤੀ ਨੂੰ ਵਿਆਹ ਤੋਂ ਬਾਅਦ ਆਪਣੇ ਨਾਲ ਇਸ ਘਾਟ ਤੇ ਲੈ ਕੇ ਪਹੁੰਚੇ ਸਨ, ਜਿਸ ਤੋਂ ਬਾਅਦ ਭਗਵਾਨ ਸ਼ਿਵ ਨੇ ਭੂਤ, ਪ੍ਰੇਤ, ਪਿਸ਼ਾਚ, ਨਿਸ਼ਾਚਰ ਤੇ ਗਣਾਂ ਦੇ ਨਾਲ ਭਸਮ ਵਾਲੀ ਹੋਲੀ ਖੇਡੀ ਸੀ ਤੇ ਉਸੇ ਦਿਨ ਤੋਂ ਰੰਗਭਰੀ ਇਕਾਦਸ਼ੀ ਦੇ ਨਾਮ ਤੋਂ ਮਣੀਕਰਨਿਕਾ ਘਾਟ ਤੇ ਮਹਾਸ਼ਮਸ਼ਾਨ ਹਰੀਸ਼ ਚੰਦਰ ਘਾਟ ਤੇ ਚਿਖਾ ਦੀ ਰਾਖ ਤੇ ਭਸਮ ਵਾਲੀ ਹੋਲੀ ਖੇਡੀ ਜਾ ਰਹੀ ਹੈ।